ਤੇ ਲਓ ਜੀ, ਮਿੱਠੀਆਂ ਸੇਵੀਆਂ ਤਾਂ ਆਪਾਂ ਬਹੁਤ ਵਾਰ ਬਣਾ ਕੇ ਖਾਂਦੇ ਜੀ, ਤੇ ਇਸ ਤਰੀਕੇ ਨਾਲ ਨਮਕੀਨ ਸੇਵੀਆਂ ਬਣਾ ਕੇ ਖਾਓਗੇ ਤਾਂ ਬਹੁਤ ਜ਼ਿਆਦਾ ਟੇਸਟੀ ਇਹ ਬਣਦੀਆਂ ਜੀ। ਤੇ ਜਿਹੜੇ ਆਪਾਂ ਬਾਜ਼ਾਰੋਂ ਖਾਂਦੇ ਜਾ ਕੇ ਮੈਗੀ ਨਿਊਡਲ ਵਗੈਰਾ, ਤੇ ਉਹ ਖਾਣੇ ਤੁਸੀਂ ਭੁੱਲ ਜਾਓਗੇ ਜੇਕਰ ਇਸ ਤਰੀਕੇ ਨਾਲ ਇੱਕ ਵਾਰ ਇਹ ਸੇਵੀਆਂ ਬਣਾ ਲੀਆਂ ਤਾਂ ਤਾਂ ਬਹੁਤ ਹੀ ਜ਼ਿਆਦਾ ਟੇਸਟੀ ਬਣਦੀਆਂ ਜੀ। ਤੇ ਚਲੋ ਕਰਦੇ ਹਾਂ ਆਪਾਂ ਰੈਸਪੀ ਸ਼ੁਰੂ, ਤੇ ਕਿਵੇਂ ਆਪਾਂ ਇਹ ਬਣਾਉਣੇ ਆ ਸੇਵੀਆਂ ਇਸ ਤਰੀਕੇ ਦੀਆਂ ਨਮਕੀਨ। ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਜੀ ਇੱਥੇ ਤੇਲ। ਤੇਲ ਆਪਾਂ ਨੇ ਜ਼ਿਆਦਾ ਨਹੀਂ ਪਾਉਣਾ ਹੈਗਾ, ਬਿਲਕੁਲ ਥੋੜਾ ਹੀ ਪਾਵਾਂਗੇ ਤੇਲ ਆਪਾਂ, ਨਹੀਂ ਤਾਂ ਫਿਰ ਜ਼ਿਆਦਾ ਤੇਲ ਜੇ ਵਾਲੀਆਂ ਹੀ ਲੱਗਣਗੀਆਂ ਸੇ ਸੇਵੀਆਂ ਇਹ। ਇਸ ਤਰੀਕੇ ਨਾਲ ਆਪਾਂ ਥੋੜਾ ਜਿਹਾ ਤੇਲ ਹੀ ਲੈਤਾ ਸਿਰਫ। ਤੇ ਹੁਣ ਆਪਾਂ ਇੱਥੇ ਪਾਵਾਂਗੇ ਜੀ ਸਰੋਂ ਦੇ ਦਾਣੇ, ਰਾਈ ਵੀ ਕਹਿੰਦੇ ਆ। ਤੇ ਤੇਲ ਆਪਣਾ ਗਰਮ ਹੋ ਗਿਆ ਸੀ, ਇਹਨਾਂ ਨੂੰ ਵੀ ਆਪਾਂ ਫਰਾਈ ਕਰ ਲਾਂਗੇ ਇਸ ਤਰੀਕੇ ਨਾਲ। ਤੇ ਪਾਵਾਂਗੇ ਜੀ ਪਿਆਜ਼। ਪਿਆਜ਼ ਆਪਾਂ ਇਸ ਤਰੀਕੇ ਨਾਲ ਬਰੀਕ ਕੱਟ ਲਏ। ਪਿਆਜ਼ਾਂ ਨੂੰ ਵੀ ਥੋੜਾ ਜਿਹਾ ਆਪਾਂ ਇਸ ਤਰੀਕੇ ਨਾਲ ਹਿਲਾਉਂਦੇ ਹੋਏ ਥੋੜੇ ਥੋੜੇ ਭੁੰਨ ਲਾਂਗੇ ਆਪਾਂ। ਤੇ ਹੁਣ ਇੱਥੇ ਆਪਾਂ ਪਾ ਦਾਂਗੇ ਜੀ ਸ਼ਿਮਲਾ ਮਿਰਚ। ਤੁਹਾਡੇ ਕੋਲ ਜੋ ਵੀ ਸਬਜ਼ੀ ਹੈਗੀ ਤੁਸੀਂ ਇਹਦੇ ਵਿੱਚ ਪਾ ਸਕਦੇ ਆ, ਜਿਵੇਂ ਕਿ ਮਟਰ ਵਗੈਰਾ ਹੋਏ, ਗਾਜਰ, ਜੋ ਵੀ ਹੈਗੇ ਆ, ਇਦਾਂ ਦਾ ਸਬਜ਼ੀ ਕੋਈ ਵੀ ਤੁਸੀਂ ਵਰਤ ਸਕਦੇ ਹੋ ਜੀ। ਤੇ ਨਾਲ ਹੀ ਆਪਾਂ ਇੱਥੇ ਪਾ ਲਾਂਗੇ ਜੀ ਟਮਾਟਰ। ਟਮਾਟਰ ਵੀ ਆਪਾਂ ਇਸ ਤਰੀਕੇ ਨਾਲ ਬਰੀਕ ਕੱਟਿਆ ਹੋਇਆ ਸੀਗਾ। ਤੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਜੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ।
ਇਸ ਤਰੀਕੇ ਨਾਲ ਆਪਾਂ ਹਲਕਾ ਹਲਕਾ ਸਾਰੀਆਂ ਸਬਜ਼ੀਆਂ ਨੂੰ ਇਹਨਾਂ ਨੂੰ ਭੁੰਨ ਲੈਣਾ ਗਾ। ਤੇ ਲੋ ਜੀ, ਹੁਣ ਆਪਾਂ ਮਸਾਲੇ ਐਡ ਕਰ ਲਈਏ। ਸਬਜ਼ੀਆਂ ਆਪਣੀਆਂ ਥੋੜੀਆਂ ਜਿਹੀਆਂ ਪੱਕ ਗਈਆਂ ਇਸ ਤਰੀਕੇ ਨਾਲ। ਇੱਕ ਤੋਂ ਦੋ ਮਿੰਟ ਆਪਾਂ ਇਹਨਾਂ ਨੂੰ ਪਕਾਇਆ ਤੇ ਹੁਣ ਆਪਾਂ ਇਹਨਾਂ ਦੇ ਵਿੱਚ ਮਸਾਲੇ ਐਡ ਕਰ ਦਈਏ। ਥੋੜੀ ਜਿਹੀ ਆਪਾਂ ਪਾਵਾਂਗੇ ਹਲਦੀ ਤੇ ਥੋੜੀ ਜਿਹੀ ਆਪਾਂ ਪਾਵਾਂਗੇ ਜੀ ਇੱਥੇ ਲਾਲ ਮਿਰਚ ਪਾਊਡਰ, ਕਿਉਂਕਿ ਆਪਾਂ ਜ਼ਿਆਦਾ ਨਹੀਂ ਪਾਵਾਂਗੇ ਇਹਦੇ ਵਿੱਚ ਲਾਲ ਮਿਰਚ ਪਾਊਡਰ, ਬੱਚਿਆਂ ਨੇ ਵੀ ਖਾਣੀ ਹੈਗੀ। ਤੇ ਨਮਕ ਪਾਵਾਂਗੇ ਜੀ ਟੇਸਟ ਦੇ ਅਨੁਸਾਰ। ਤੁਸੀਂ ਵੀ ਇਸ ਤਰੀਕੇ ਨਾਲ ਬਣਾ ਕੇ ਵੇਖਣਾ ਜੀ ਇੱਕ ਵਾਰ ਜ਼ਰੂਰ, ਤੇ ਬਹੁਤ ਜ਼ਿਆਦਾ ਟੇਸਟੀ ਇਹ ਸੇਵੀਆਂ ਬਣਦੀਆਂ। ਤੇ ਮੈਗੀ ਨਿਊਡਲ ਖਾਣੇ ਭੁੱਲ ਜਾਓਗੇ ਤੁਸੀਂ ਜੀ ਬਾਜ਼ਾਰ ਵਾਲੇ, ਇਸ ਤਰੀਕੇ ਨਾਲ ਬਣਾ ਲਈਆਂ ਤਾਂ ਸੇਵੀਆਂ। ਤੇ ਇਹ ਆਪਾਂ ਇੱਕ ਮਿਰਚ ਕੱਟੀ ਸੀਗੀ ਲੰਬੀ ਲੰਬੀ, ਇਸ ਤਰੀਕੇ ਨਾਲ ਇਹ ਵੀ ਵਿੱਚ ਪਾਤੀ। ਥੋੜਾ ਜਿਹਾ ਆਪਾਂ ਪਾਵਾਂਗੇ ਇੱਥੇ ਧਨੀਆ ਪਾਊਡਰ। ਤੁਸੀਂ ਇਹਦੇ ਵਿੱਚ ਮੈਗੀ ਮਸਾਲਾ ਵੀ ਪਾ ਸਕਦੇ ਹੋ ਜੀ, ਮੈਗੀ ਮਸਾਲੇ ਨਾਲ ਵੀ ਬਹੁਤ ਜ਼ਿਆਦਾ ਟੇਸਟੀ ਇਹ ਬਣਦੇ। ਥੋੜਾ ਜਿਹਾ ਇੱਥੇ ਪਾਵਾਂਗੇ ਆਪਾਂ ਜੀਰੇ ਦਾ ਪਾਊਡਰ, ਭੁੰਨਿਆ ਹੋਇਆ ਜੀਰਾ ਸੀਗਾ ਆਪਣੇ ਕੋਲ ਪਾਊਡਰ, ਉਹ ਪਾਇਆ ਜੀ ਆਪਾਂ ਨੇ। ਤੇ ਹੁਣ ਆਪਾਂ ਸਾਰੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਇਸ ਤਰੀਕੇ ਨਾਲ। ਤੇ ਹੁਣ ਆਪਾਂ ਉੱਤੋਂ ਕਵਰ ਕਰਕੇ ਇਹਨੂੰ ਦੋ ਮਿੰਟ ਲਈ ਪਕਾਵਾਂਗੇ ਜੀ ਸਬਜ਼ੀਆਂ ਨੂੰ। ਇਸੇ ਤਰੀਕੇ ਨਾਲ ਹੀ ਢੱਕ ਦਾਂਗੇ ਆਪਾਂ ਬਿਲਕੁਲ ਘੱਟ ਗੈਸ ਤੇ। ਤੇ ਮਸਾਲੇ ਹੁਣ ਆਪਣੇ ਚੰਗੀ ਤਰ੍ਹਾਂ ਪੱਕ ਚੁੱਕੇ ਜੀ ਇਸ ਤਰੀਕੇ ਨਾਲ। ਤੇ ਹੁਣ ਆਪਾਂ ਇੱਥੇ ਸੇਵੀਆਂ ਪਾ ਲਾਂਗੇ। ਇੰਨੀਆਂ ਸਾਰੀਆਂ ਸੇਵੀਆਂ ਆਪਾਂ ਨੇ ਲੈਤੀਆਂ, ਤੁਸੀਂ ਆਪਦੇ ਹਿਸਾਬ ਨਾਲ ਲੈ ਸਕਦੇ ਆ ਸੇਵੀਆਂ, ਵੱਧ ਘੱਟ ਜਿੰਨੀਆਂ ਕੁ ਤੁਸੀਂ ਪਾਉਣੀਆਂ ਬਣਾਉਣੀਆਂ ਇਸ ਤਰੀਕੇ ਨਾਲ। ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਇਸ ਤਰੀਕੇ ਨਾਲ ਜੀ। ਚੰਗੀ ਤਰ੍ਹਾਂ ਮਿਕਸ ਕਰ ਲੈਣੀਆਂ ਇਹ।
ਤੇ ਬਹੁਤ ਹੀ ਜ਼ਿਆਦਾ ਟੇਸਟੀ ਆਪਣੀਆਂ ਸੇਵੀਆਂ ਇਹ ਬਣ ਕੇ ਤਿਆਰ ਹੁੰਦੀਆਂ ਜੀ। ਤੁਸੀਂ ਜੇ ਇੱਕ ਵਾਰ ਬਣਾ ਕੇ ਖਾ ਲਈਆਂ ਤਾਂ ਵਾਰ-ਵਾਰ ਬਣਾ ਕੇ ਖਾਓਗੇ ਇਹ ਸੇਵੀਆਂ। ਇੱਥੇ ਆਪਾਂ ਪਾਣੀ ਪਾ ਲਾਂਗੇ ਜੀ, ਤੇ ਪਾਣੀ ਆਪਾਂ ਨੇ ਗਰਮ ਹੀ ਪਾਉਣਾ ਗਾ ਇੱਥੇ। ਤੇ ਲਓ ਜੀ, ਹੁਣ ਆਪਾਂ ਇਸ ਤਰੀਕੇ ਨਾਲ ਇਹਨਾਂ ਨੂੰ ਇੱਕ ਵਾਰ ਮਿਕਸ ਕਰ ਲਾਂਗੇ ਚੰਗੀ ਤਰ੍ਹਾਂ। ਤੇ ਪਾਣੀ ਆਪਾਂ ਜ਼ਿਆਦਾ ਨਹੀਂ ਪਾਉਣਾ ਹੈਗਾ ਇਹਦੇ ਵਿੱਚ। ਇਸ ਤਰੀਕੇ ਨਾਲ ਚੰਗੀ ਤਰ੍ਹਾਂ ਇੱਕ ਵਾਰ ਸਾਰੀਆਂ ਸੇਵੀਆਂ ਨੂੰ ਮਿਕਸ ਕਰ ਲਾਂਗੇ ਆਪਾਂ। ਤੇ ਲਓ ਜੀ, ਆਪਾਂ ਇੱਥੇ ਜ਼ਿਆਦਾ ਪਾਣੀ ਬਿਲਕੁਲ ਨਹੀਂ ਪਾਇਆ ਤੇ ਪਾਣੀ ਸੇਵੀਆਂ ਦੇ ਬਿਲਕੁਲ ਨੀਚੇ ਨੀਚੇ ਆ। ਤੇ ਇੱਕ ਵਾਰ ਆਪਾਂ ਮਿਕਸ ਕਰਦੀਆਂ ਸੇਵੀਆਂ ਚੰਗੀ ਤਰ੍ਹਾਂ। ਘੱਟ ਗੈਸ ਤੇ ਜੀ ਆਪਾਂ ਇਹਨਾਂ ਨੂੰ ਤੇ ਤਿੰਨ ਮਿੰਟ ਲਈ ਪਕਾਵਾਂਗੇ ਇਸੇ ਤਰੀਕੇ ਨਾਲ ਹੀ। ਤੇ ਇਹ ਵੇਖੋ ਜੀ, ਆਪਣੇ ਤਿੰਨ ਮਿੰਟ ਹੋ ਗਏ ਤੇ ਸੇਵੀਆਂ ਵੇਖੋ ਕਿੰਨੀਆਂ ਵਧੀਆ ਬਣ ਕੇ ਤਿਆਰ ਆਈਆਂ। ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਆ ਸੇਵੀਆਂ, ਤੁਸੀਂ ਦੇਖ ਸਕਦੇ ਆ। ਤੇ ਜੇਕਰ ਆਪਾਂ ਇਦੂ ਜ਼ਿਆਦਾ ਪਾਣੀ ਪਾਉਂਦੇ ਇਹਦੇ ਵਿੱਚ ਤਾਂ ਇਹ ਘੁਲ ਜੇ ਜਾਂਦੀਆਂ। ਤੇ ਇਸ ਤਰੀਕੇ ਨਾਲ ਹੁਣ ਤੁਸੀਂ ਦੇਖੋ ਕਿੰਨੀਆਂ ਵਧੀਆ ਬਣ ਕੇ ਤਿਆਰ ਆਈਆਂ ਸੇਵੀਆਂ। ਤੇ ਇਹਨਾਂ ਨੂੰ ਆਪਾਂ ਪੰਜ ਕੁ ਮਿੰਟ ਇਸੇ ਤਰੀਕੇ ਨਾਲ ਹੀ ਢੱਕ ਕੇ ਰੱਖਾਂਗੇ ਤੇ ਗੈਸ ਆਪਣਾ ਬੰਦ ਹੀ ਹੈ ਜੀ। ਤੇ ਪੰਜ ਮਿੰਟ ਬਾਅਦ ਇਹ ਇਦੂ ਵੀ ਸੋਹਣੀਆਂ ਵਧੀਆ ਖਿਲੀਆਂ ਖਿਲੀਆਂ ਹੋ ਜਾਣਗੀਆਂ। ਤੇ ਇਸ ਤਰੀਕੇ ਨਾਲ ਆਪਾਂ ਇਹਨੂੰ ਬਸ ਢੱਕ ਦਾਂਗੇ। ਗੈਸ ਆਪਣਾ ਬੰਦ ਹੈ ਹੁਣ। ਤੇ ਵੇਖੋ ਜੀ, ਪੰਜ ਮਿੰਟ ਬਾਅਦ ਆਪਣੀਆਂ ਸੇਵੀਆਂ ਕਿੰਨੀਆਂ ਵਧੀਆ ਹੋ ਗਈਆਂ। ਤੇ ਆਪਾਂ ਇਹਨਾਂ ਨੂੰ ਢੱਕ ਕੇ ਰੱਖਿਆ ਹੋਇਆ ਸੀ। ਦੇਖੋ, ਕੱਲੀਆਂ ਕੱਲੀਆਂ ਸੇਵੀਆਂ ਦਿਖ ਰਹੀਆਂ, ਖਿਲੀਆਂ ਖਿਲੀਆਂ, ਤੇ ਬਹੁਤ ਹੀ ਵਧੀਆ ਬਣਦੀਆਂ ਜੀ, ਟੇਸਟੀ ਇਸ ਤਰੀਕੇ ਨਾਲ। ਤੇ ਤੁਸੀਂ ਵੀ ਟਰਾਈ ਜ਼ਰੂਰ ਕਰਕੇ ਵੇਖਣਾ ਜੀ ਇਹ ਰੈਸਪੀ, ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਤੇ ਬਾਜ਼ਾਰ ਵਾਲੇ ਕਦੇ ਵੀ ਤੁਸੀਂ ਮੈਗੀ ਨਿਊਡਲ ਨਹੀਂ ਖਾਓਗੇ ਇਹ ਤੋਂ ਬਾਅਦ, ਜੇਕਰ ਇਹ ਇੱਕ ਵਾਰ ਬਣਾ ਕੇ ਖਾ ਲੀਆਂ ਤਾਂ ਜੀ। ਤੇ ਚਲੋ ਜੀ, ਅੱਜ ਦੀ ਵੀਡੀਓ ਆਪਣੀ ਇੰਨੀ ਸੀ ਤੇ ਤੁਸੀਂ ਵੀ ਬਣਾ ਕੇ ਜ਼ਰੂਰ ਟਰਾਈ ਕਰਨਾ ਜੀ ਖਾਣੇ ਸੇਵੀਆਂ ਇਹ ਨਮਕੀਨ। ਤੇ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਕਿਸੇ ਹੋਰ ਵੀਡੀਓ ਨਾਲ ਜੀ।